ਮੁਸਲਮਾਨ ਕਹਾਵਣ ਮੁਸ਼ਕਲ, ਜਾਂ ਹੋਏ ਤੇ ਮੁਸਲਮਾਨ ਕਹਾਵੇ। ਮੁਸਲਮਾਨ ਕਹਾਉਣਾ ਬੜਾ ਔਖਾ ਹੈ, ਕਿਉਂਕਿ ਪੰਜਾਂ ਨਮਾਜ਼ਾਂ ਦਾ ਮੁਸਲਮਾਨ ਧਾਰਨੀ ਹੁੰਦਾ ਹੈ। ਆਓ ਪਿਆਰਿਓ, ਇਸਲਾਮ ਵਿੱਚ ਪੀਰ ਸ਼ਬਦ ਦਾ ਮਤਲਬ ਕੀ ਹੈ? ਪੀਰ ਸ਼ਬਦ ਮੁਸਲਮਾਨ ਧਰਮ ਦਾ ਹੈ। ਮੁਸਲਮਾਨਾਂ ਵਿੱਚ ਪੀਰ ਦਾ ਕੀ ਰੁਤਬਾ ਹੈ? ਵੀਰ ਦੇ ਦੱਸਣ ਮੁਤਾਬਕ ਸਾਡੇ ਵਿੱਚ ਪੀਰ ਗੁਰੂ ਨੂੰ ਕਿਹਾ ਜਾਂਦਾ ਹੈ ਤੇ ਪੀਰ ਬਣਨ ਲਈ ਪੰਜ ਸ਼ਰਤਾਂ ਜ਼ਰੂਰੀ ਨੇ। ਪੀਰ ਦੀ ਸੰਗਲੀ ਮੁਹੰਮਦ ਹਜ਼ਰਤ ਸਾਹਿਬ ਨਾਲ ਮਿਲਦੀ ਹੋਵੇ, ਜਿਵੇਂ ਕਿ ਮੁਹੰਮਦ ਸਾਹਿਬ ਦਾ ਕੋਈ ਚੇਲਾ ਹੋਵੇ, ਉਹ ਅਗਾਂਹ ਵੀਹ ਜਣਿਆਂ ਨੂੰ ਉਪਦੇਸ਼ ਦੇਵੇ, ਉਹ ਵੀ ਅਗਾਂਹ ਕਈਆਂ ਨੂੰ ਉਪਦੇਸ਼ ਦੇਣ। ਇਸੇ ਤਰ੍ਹਾਂ ਇਹ ਉਪਦੇਸ਼ ਉਸ ਦੇ ਕੋਲ ਪਹੁੰਚਿਆ ਹੋਵੇ, ਅਮਲ ਦਾ ਪੱਕਾ ਹੋਵੇ, ਭਾਵ ਇਸਲਾਮ ਦੀਆਂ ਸਾਰੀਆਂ ਪਰੰਪਰਾਵਾਂ ਨੂੰ ਮੰਨਦਾ ਹੋਵੇ, ਨਮਾਜ਼ ਅਜੇ ਰੋਜ਼ਿਆਂ ਦਾ ਧਾਰਨੀ ਹੋਵੇ, ਪੰਜੇ ਵਕਤ ਨਮਾਜ਼ ਆਪਣੇ ਟਾਈਮ 'ਤੇ ਅਦਾ ਕਰੇ, ਕੁਰਾਨ ਦਾ ਤੇ ਇਸਲਾਮ ਦੀਆਂ ਹੋਰ ਪਰੰਪਰਾਵਾਂ ਦਾ ਇੰਨਾ ਇਲਮ ਹੋਵੇ ਕਿ ਕਿਸੇ ਸਵਾਲ ਪੁੱਛਣ ਵਾਲੇ ਨੂੰ ਕੋਈ ਬਹਾਨਾ ਹੀ ਨਾ ਲੱਭੇ, ਅਕਾਇਦ ਦਾ ਪੱਕਾ ਹੋਵੇ। ਇਸ ਬਾਰੇ ਮੈਨੂੰ ਜ਼ਿਆਦਾ ਸਮਝ ਨਹੀਂ ਆਈ। ਫਿਰ ਮੈਂ ਪੁੱਛਿਆ ਕਿ ਪੀਰ ਲੱਚਰ ਗੀਤਾਂ ਨੂੰ ਸੁਣਨਾ ਪਸੰਦ ਕਰਦੇ ਨੇ ਜਾਂ ਸ਼ਰਾਬ ਜਾਂ ਭੰਗ ਵਗੈਰਾ ਪੀਂਦੇ ਨੇ? ਉਸਨੇ ਕਿਹਾ ਕਿ ਇਸਲਾਮ ਧਰਮ ਵਿੱਚ ਸੰਗੀਤ ਦੀ ਬਿਲਕੁਲ ਮਨਾਹੀ ਹੈ, ਲੱਚਰ ਗੀਤਾਂ ਨੂੰ ਸੁਣਨਾ ਤਾਂ ਬਹੁਤ ਦੂਰ ਦੀ ਗੱਲ ਹੈ। ਸਾਡੇ ਧਰਮ ਵਿੱਚ ਨਸ਼ਾ ਕਰਨ ਦਾ ਸਭ ਤੋਂ ਵੱਡਾ ਗੁਨਾਹ ਹੈ। ਪੀਰ ਐਡੀ ਵੱਡੀ ਹਸਤੀ ਹੈ ਕਿ ਨਾਮ ਸੁਣਿਆ ਹੀ ਸਾਡਾ ਮੁਸਲਮਾਨਾਂ ਦਾ ਸਿਰ ਝੁਕ ਜਾਂਦਾ ਹੈ। ਪਰ ਸਰਦਾਰ ਜੀ, ਤੁਸੀਂ ਇਹ ਸਵਾਲ ਕਿਉਂ ਪੁੱਛਿਆ? ਮੈਂ ਦੱਸਿਆ ਕਿ ਸਾਡੇ ਪੰਜਾਬ ਵਿੱਚ ਬਹੁਤ ਸਾਰੀਆਂ ਪੀਰਾਂ ਦੀਆਂ ਸਮਾਧਾਂ ਨੇ, ਉੱਥੇ ਪੀਰਾਂ ਦੇ ਮੇਲਿਆਂ 'ਤੇ ਬਹੁਤ ਗੰਦ ਪਾਉਂਦੇ ਨੇ ਲੋਕ। ਗਾਇਕ ਮੰਡੀਰ ਅਤੇ ਕੁਝ ਸਿਆਣੇ ਸਿਆਣੇ ਬੰਦੇ ਵੀ ਸ਼ਰਾਬਾਂ 'ਤੇ ਭੰਗ ਘੋਲ ਕੇ ਪੀਂਦੇ ਨੇ, ਫਿਰ ਲੜਾਈਆਂ ਕਰਦੇ ਨੇ ਅਤੇ ਲੋਕਾਂ ਦੀਆਂ ਧੀਆਂ ਭੈਣਾਂ ਵੱਲੇ ਮਾੜੀ ਅੱਖ ਨਾਲ ਦੇਖਦੇ ਨੇ, ਛੇੜਦੇ ਨੇ। ਇਹ ਖੇਡ ਲਗਭਗ ਹਰ ਪੀਰ ਦੇ ਮੇਲੇ 'ਤੇ ਵਰਤਦੀ ਹੈ, ਕਿਉਂਕਿ ਲੱਖਾਂ ਰੁਪਈਏ ਲਾ ਕੇ ਗਾਉਣ ਵਜਾਉਣ ਵਾਲਾ ਪ੍ਰਬੰਧ ਕੀਤਾ ਜਾਂਦਾ। ਪਰ ਪਿਆਰਿਓ, ਇਸਲਾਮ ਧਰਮ ਦੇ ਵਿੱਚ ਸੰਗੀਤ ਬਿਲਕੁਲ ਮਨ੍ਹਾ ਹੈ।
ਕਈ ਥਾਵਾਂ 'ਤੇ ਤਾਂ ਸ਼ਰਾਬ ਜਾਂ ਫਿਰ ਭੰਗ ਪੀਰ ਜੀ ਦੇ ਚੜ੍ਹਾਈ ਜਾਂਦੀ ਹੈ। ਉਹ ਕਹਿੰਦਾ ਹੈ, ਪੀਰਾਂ ਦੇ ਨਾਂ 'ਤੇ ਬਹੁਤ ਵੱਡਾ ਗੁਨਾਹ ਕਰ ਰਹੇ ਨੇ, ਇਹਨਾਂ ਨੂੰ ਤਾਂ ਨਰਕ ਦੇ ਵਿੱਚ ਵੀ, ਦੋਜ਼ਖ ਦੇ ਵਿੱਚ ਵੀ ਜਗ੍ਹਾ ਨਹੀਂ ਮਿਲਣੀ। ਫਿਰ ਕਹਿਣ ਲੱਗਾ, ਪਹਿਲੀ ਗੱਲ ਤਾਂ ਇਹ ਕਿ ਪੀਰ ਕੋਈ ਲੱਖਾਂ ਵਿੱਚੋਂ ਇੱਕ ਅੱਧਾ ਹੁੰਦਾ ਹੈ। ਅਸ਼ਲੀਲ ਗੀਤ ਸੁਣਾਏ ਤੇ ਜਵਾਨ ਕੁੜੀਆਂ ਦੇ ਨਾਚ ਦੇਖਣੇ, ਸ਼ਰਾਬਾਂ ਪੀਣੀਆਂ, ਸੂਟੇ ਲਾਉਣੇ, ਇਹ ਪੀਰਾਂ ਦਾ ਕੰਮ ਨਹੀਂ। ਸੋ ਬਚਾ ਸਕਦੇ ਹੋ ਪੰਜਾਬ ਦੇ ਵੀਰੋ ਤੇ ਆਪਣੇ ਪੰਜਾਬ ਨੂੰ ਬਚਾਓ। ਇਹਨਾਂ ਗਲਤ ਰਵਾਇਤਾਂ ਨੂੰ ਖਤਮ ਕਰੋ, ਕਿਉਂਕਿ ਕੋਈ ਵੀ ਪੀਰ ਸੰਗੀਤ ਦਾ ਸੁਣਨ ਦਾ ਆਦੀ ਨਹੀਂ, ਕਿਉਂਕਿ ਸੰਗੀਤ ਦੀ ਇਸਲਾਮ ਦੇ ਵਿੱਚ ਬਿਲਕੁਲ ਮਨਾਹੀ ਹੈ। ਔਰ ਕੋਈ ਵੀ ਪੀਰ ਨਸ਼ਿਆਂ ਦਾ ਆਦੀ ਨਹੀਂ, ਕਿਉਂਕਿ ਇਸਲਾਮ ਜਗਤ ਦੇ ਵਿੱਚ ਨਸ਼ਿਆਂ ਦੀ ਵੀ ਮਨਾਹੀ ਹੈ। ਸੋ ਇਸ ਧਿਆਨ ਨਾਲ, ਇਸ ਨੂੰ ਗੌਰ ਨਾਲ ਇਸ 'ਤੇ ਅਮਲ ਕਰੋ, ਕਿਉਂਕਿ ਅਸੀਂ ਆਪਣੀਆਂ ਪਰੰਪਰਾਵਾਂ ਤੋਂ ਉਲਟ ਜਾ ਕੇ ਗਾਉਣ ਵਾਲਿਆਂ ਨੂੰ ਲੱਖਾਂ ਰੁਪਈਏ ਦੇ ਕੇ ਸੱਦਦੇ ਹਾਂ। ਪਰਿਵਾਰਕ ਮੈਂਬਰਾਂ ਦੇ ਸਾਹਮਣੇ ਅਸੀਂ ਲੱਚਰਤਾ ਭਰੇ ਗੀਤ ਸੁਣਦੇ ਹਾਂ, ਅਸੀਂ ਲੱਚਰਤਾ ਘਰ ਨੂੰ ਲੈ ਕੇ ਜਾਂਦੇ ਹਾਂ। ਪੀਰਾਂ ਦੀ ਗੱਲ 'ਤੇ ਸਾਡਾ ਤਾਂ ਇੱਕ 'ਤੇ ਵੀ ਅਮਲ ਨਹੀਂ ਹੁੰਦਾ, ਕਿਉਂਕਿ ਪੀਰ ਸੁੱਚੇ ਇਨਸਾਨ ਹੁੰਦੇ ਨੇ, ਉਹ ਆਪਣੀ ਇਬਾਦਤ ਦੇ ਨਾਲ ਜੁੜੇ ਹੁੰਦੇ ਨੇ, ਅੱਲਾਹ ਤਾਲਾ ਨੂੰ ਹੀ ਮੰਨਦੇ ਨੇ। ਐਸਾ ਕੁਕਰਮ ਪੀਰ ਨਹੀਂ ਕਰਦੇ ਅਤੇ ਨਾ ਕਿਸੇ ਨੂੰ ਆਗਿਆ ਹੀ ਦਿੰਦੇ ਨੇ। ਸੋ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੀ। ਕਿਸੇ ਨੂੰ ਕੌੜੀਆਂ ਲੱਗਣ, ਕਿਸੇ ਨੂੰ ਫਿੱਕੀਆਂ ਲੱਗਣ, ਸੱਚ ਤਾਂ ਸੱਚ ਹੀ ਹੈ। ਸੱਚ ਪੁਰਾਣਾ ਹੋਵੇ ਨਾਹੀ, ਸੀਤਾ ਕਦੇ ਨਾ ਪਾਟੇ, ਕਿਉਂਕਿ ਸਾਰੀਆਂ ਗਰਮੀਆਂ ਦੇ ਵਿੱਚ ਲੋਕਾਂ ਨੇ ਢੰਗ ਤਰੀਕਾ ਬਣਾਇਆ ਹੈ, ਨਗਰਾਂ ਦੇ ਵਿੱਚ ਖੁੱਲ੍ਹੀ ਉਗਰਾਹੀ ਲਗਾ ਦਿੱਤੀ ਜਾਂਦੀ ਹੈ ਔਰ ਪੀਰਾਂ ਦੇ ਮੇਲੇ ਕਰਵਾਏ ਜਾਂਦੇ ਨੇ, ਵੱਡੇ ਵੱਡੇ ਕਲਾਕਾਰ ਸੱਦੇ ਜਾਂਦੇ ਨੇ। ਪਰਿਵਾਰਾਂ ਦੇ ਸਾਹਮਣੇ ਬੈਠ ਕੇ ਅਸੀਂ ਅਸ਼ਲੀਲਤਾ, ਨਗਨਤਾ, ਲੱਚਰਤਾ ਸੁਣਦੇ ਹਾਂ, ਜੋ ਕਿ ਬਿਲਕੁਲ ਗਲਤ ਹੈ ਜੀ। ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।